ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਬਿਨਾਂ ਆਟਾ ਗੁੰਨੇ ਬਣਾਏ ਗਏ ਇਹ ਸੌਫਟ ਨਰਮ ਨਰਮ ਪਰੌਂਠੇ, ਜਿਹੜੇ ਕਿ ਬਹੁਤ ਜ਼ਿਆਦਾ ਮਜ਼ੇਦਾਰ ਤੇ ਟੇਸਟੀ ਬਣਦੇ ਆ। ਇਸ ਦੇ ਲਈ ਇੱਕ ਮੀਡੀਅਮ ਸਾਈਜ਼ ਦੀ ਲੌਕੀ ਲਈ ਆ ਤੇ ਇਹਨੂੰ ਆਪਾਂ ਛਿੱਲ ਲਵਾਂਗੇ, ਫਿਰ ਧੋ ਲਵਾਂਗੇ ਤੇ ਫਿਰ ਆਪਾਂ ਇਹਨੂੰ ਕਰ ਲਵਾਂਗੇ ਕੱਦੂਕਸ। ਕੱਦੂਕਸ ਆਪਾਂ ਮੀਡੀਅਮ ਸਾਈਜ਼ ਨਾਲ ਹੀ ਕਰ ਰਹੇ ਹਾਂ ਤੇ ਤੁਸੀਂ ਇਹਦੇ 'ਚ ਨਾ ਹੋਰ ਸਬਜ਼ੀਆਂ ਵੀ ਐਡ ਕਰ ਸਕਦੇ ਹੋ, ਜਿਵੇਂ ਕਿ ਗਾਜਰ ਅੱਜ ਕੱਲ੍ਹ ਮਿਲ ਜਾਂਦੀ ਹੈ, ਸਲਾਦ ਵਾਲੀ ਗਾਜਰ ਵੀ ਪਾ ਸਕਦੇ ਹੋ। ਇੱਕ ਪਿਆਜ਼ ਇਹਨੂੰ ਆਪਾਂ ਬਰੀਕ ਕੱਟਿਆ, ਇਹ ਐਡ ਕਰ ਦਿਆਂਗੇ। ਦੋ ਹਰੀਆਂ ਮਿਰਚਾਂ ਬਰੀਕ ਕੱਟ ਕੇ ਐਡ ਕਰਾਂਗੇ। ਧਨੀਆ ਹੋਵੇ ਨਾ ਤਾਂ ਤੁਸੀਂ ਨਾਲ ਦੀ ਨਾਲ ਐਡ ਕਰ ਦਿਓ, ਪਰ ਮੇਰੇ ਕੋਲ ਹੈ ਨਹੀਂ ਸੀ, ਇਸ ਕਰਕੇ ਮੈਂ ਨਹੀਂ ਐਡ ਕੀਤਾ। ਤੇ ਮਸਾਲੇ ਹਲਦੀ ਪਾਊਡਰ, ਜੀਰਾ ਪਾਊਡਰ, ਲੂਣ, ਧਨੀਆ ਪਾਊਡਰ ਤੇ ਲਾਲ ਮਿਰਚ ਪਾਊਡਰ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗਲੀ ਇਹ 'ਚ ਐਡ ਕਰ ਦੇਣੇ ਆ। 2 ਕੱਪ ਆਟਾ ਜਿਹੜਾ ਕਣਕ ਦਾ, ਉਹ ਪਾ ਦਿੱਤਾ ਤੇ ਪਹਿਲਾਂ ਨਾ ਮੈਂ ਸਾਰੀਆਂ ਡਰਾਈ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ। ਵੈਸੇ ਤਾਂ ਇਹਨੂੰ ਆਪਾਂ ਲਿਕੁਇਡ ਬਣਾਉਣਾ ਹੈ, ਜਦੋਂ ਆਪਾਂ ਪਾਣੀ ਪਾਵਾਂਗੇ ਤਾਂ ਵੀ ਸਾਰੀਆਂ ਚੀਜ਼ਾਂ ਨੇ ਚੰਗੀ ਤਰ੍ਹਾਂ ਮਿਕਸ ਹੋ ਜਾਣਾ, ਪਰ ਕਹਿ ਲਓ ਕਿ ਇੱਕ ਮਨ ਦਾ ਵਹਿਮ ਸੀਗਾ। ਪਹਿਲਾਂ ਸਾਰੀਆਂ ਚੀਜ਼ਾਂ ਨੂੰ ਮੈਂ ਚੰਗੀ ਤਰ੍ਹਾਂ ਮਿਕਸ ਕੀਤਾ। ਇਸ ਦੇ ਬਾਅਦ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਇਹਦੇ 'ਚ ਪਾ ਕੇ ਤੇ ਇਹਦਾ ਇੱਕ ਲਿਕੁਇਡ ਫਾਰਮ ਜਿਹੜੀ ਆ ਉਹ ਤਿਆਰ ਕਰਾਂਗੇ। ਨਾ ਤਾਂ ਇਹ ਬਹੁਤ ਜ਼ਿਆਦਾ ਪਤਲਾ ਰੱਖਣਾ ਵਾ ਤੇ ਨਾ ਹੀ ਇਹ ਬਹੁਤ ਜ਼ਿਆਦਾ ਹਾਰਡ ਹੋਣਾ ਚਾਹੀਦਾ ਵਾ। ਇਹਨੂੰ ਆਪਾਂ ਠੀਕ ਜਿਹਾ ਹੀ ਰੱਖਾਂਗੇ। ਵੈਸੇ ਵੀ ਇਹ ਬਹੁਤ ਜ਼ਿਆਦਾ ਪਤਲਾ ਤਾਂ ਨਹੀਂ ਹੁੰਦਾ, ਕਿਉਂਕਿ ਇਹਦੇ ਵਿੱਚ ਕੱਦੂ ਆ, ਕੱਦੂ ਦੇ ਰੇਸ਼ੇ ਆ, ਤਾਂ ਇਸ ਕਰਕੇ ਤੁਸੀਂ ਦੇਖ ਸਕਦੇ ਹੋ ਮੈਂ ਇਹਨੂੰ ਕਿੰਨਾ ਕੁ ਲਿਕੁਇਡ ਫਾਰਮ ਦੇ ਵਿੱਚ ਰੱਖਿਆ ਵਾ। ਹੁਣ ਆਪਾਂ ਨਾ ਜਿਵੇਂ ਆਟਾ ਗੁੰਨ ਕੇ 10 ਕੁ ਮਿੰਟ ਰੱਖਦੇ ਆ ਤਾਂ ਕਿ ਆਟਾ ਚੰਗੀ ਤਰ੍ਹਾਂ ਸੈੱਟ ਹੋ ਜਾਵੇ, ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਸੈੱਟ ਹੋਣ ਦੇ ਲਈ ਵੀ ਕਵਰ ਕਰਕੇ 15-20 ਮਿੰਟ ਲਈ ਛੱਡ ਦਿਓ, ਭਾਵੇਂ ਅੱਧਾ ਘੰਟਾ ਛੱਡ ਦਿਓ। ਤੇ ਉਸ ਦੇ ਬਾਅਦ ਨਾ ਆਪਾਂ ਇੱਕ ਨੌਨ ਸਟਿੱਕੀ ਪੈਨ ਲਿਆ ਵਾ। ਇਹ 'ਤੇ ਸਭ ਤੋਂ ਪਹਿਲਾਂ ਮੈਂ ਦੇਸੀ ਘਿਓ ਨਾਲ ਇਹਨੂੰ ਗਰੀਸ ਕਰ ਲਿਆ। ਗੈਸ ਦੀ ਫਲੇਮ ਨੂੰ ਆਪਾਂ ਮੀਡੀਅਮ ਰੱਖਿਆ ਵਾ ਤੇ ਉਸ ਦੇ ਬਾਅਦ ਇਸ ਤਰ੍ਹਾਂ ਦੋ ਕੜਛੀਆਂ ਲਿਕੁਇਡ ਦੀਆਂ ਪਾ ਕੇ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਗੋਲ-ਗੋਲ ਬਣਾ ਲੈਣਾ, ਜਿਸ ਤਰ੍ਹਾਂ ਕਿ ਪਰੌਠਾ ਹੁੰਦਾ ਵਾ। ਤੇ ਇਹਨੂੰ ਪਤਲਾ ਕਰਨ ਦੀ ਕੋਸ਼ਿਸ਼ ਕਰਨਾ, ਵੱਧ ਤੋਂ ਵੱਧ ਜਿੰਨਾ ਤੁਸੀਂ ਇਹਨੂੰ ਪਤਲਾ ਰੱਖੋਗੇ ਓਨੇ ਹੀ ਇਹ ਪਰੌਂਠੇ ਜਿਹੜੇ ਆ ਉਹ ਟੇਸਟੀ ਬਣਨਗੇ, ਕਿਉਂਕਿ ਇਹ ਲਿਕੁਇਡ ਫਾਰਮ ਆ ਤੇ ਜੇ ਤੁਸੀਂ ਮੋਟਾ ਰੱਖੋਗੇ ਨਾ ਤਾਂ ਅੰਦਰੋਂ ਇਹ ਬਿਲਕੁਲ ਕੱਚੇ ਰਹਿ ਜਾਣਗੇ ਤੇ ਬਿਲਕੁਲ ਟੇਸਟੀ ਨਹੀਂ ਬਣਨਗੇ। ਫਿਰ ਇਹਨੂੰ ਕਵਰ ਕਰਕੇ ਪਕਾਉਣਾ ਬਹੁਤ ਜ਼ਰੂਰੀ ਆ ਤਾਂ ਕਿ ਇਹ ਅੰਦਰ ਤੱਕ ਚੰਗੀ ਤਰ੍ਹਾਂ ਕੁੱਕ ਹੋ ਜਾਵੇ। ਨਾਰਮਲ ਪਰੌਂਠਾ ਜਿਵੇਂ ਆਪਾਂ ਤਵੇ 'ਤੇ ਬਣਾਉਂਦੇ ਆ ਨਾ, ਉਵੇਂ ਬਿਲਕੁਲ ਨਹੀਂ ਬਣਾਉਣਾ ਚਾਹੀਦੀ, ਓਪਨ ਨਹੀਂ ਬਣਾਉਣਾ ਇਹਨੂੰ, ਤੁਸੀਂ ਕਵਰ ਕਰਕੇ ਬਣਾਉਣਾ ਬਹੁਤ ਜ਼ਰੂਰੀ ਆ। ਅੰਦਰੋਂ ਇਹ ਚੰਗੀ ਤਰ੍ਹਾਂ ਕੁੱਕ ਹੋ ਜਾਣਾ ਚਾਹੀਦਾ, ਜਿਹੜਾ ਅਸੀਂ ਇਹਦੇ 'ਚ ਕੱਦੂ ਐਡ ਕੀਤਾ ਹੈ ਉਹ ਪੱਕ ਜਾਣਾ ਚਾਹੀਦਾ ਵਾ। ਤੇ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਤਕਰੀਬਨ ਲੋ ਫਲੇਮ ਦੇ ਉੱਪਰ ਪਕਾਇਆ ਵਾ ਤੇ ਪਹਿਲਾ ਪਰੌਂਠਾ ਸੀ ਹਜੇ, ਇਸ ਕਰਕੇ ਸ਼ਾਇਦ ਇਹਨੂੰ ਟਾਈਮ 10 ਮਿੰਟ ਦੇ ਆਰਾਮ ਨਾਲ ਲੱਗ ਗਏ ਆ, ਪਰ ਬਣਿਆ ਬਹੁਤ ਟੇਸਟੀ ਆ, ਬਹੁਤ ਹੀ ਮਜ਼ੇਦਾਰ ਆ। ਦੇਖਣ ਨੂੰ ਲੁੱਕ ਵੀ ਬਹੁਤ ਸ਼ਾਨਦਾਰ ਆ ਰਹੀ ਆ। ਤੇ ਦੂਜਾ ਪਰੌਂਠਾ ਬਣਾਉਣ ਨੂੰ ਮੈਨੂੰ ਥੋੜ੍ਹਾ ਜਿਹਾ ਟਾਈਮ ਘੱਟ ਲੱਗਿਆ ਕਿਉਂਕਿ ਪੈਨ ਜਿਹੜਾ ਹੈ ਉਹ ਗਰਮ ਹੋ ਚੁੱਕਿਆ ਸੀ ਪ੍ਰੋਪਰ। ਤੇ ਪਰ ਫਿਰ ਵੀ ਦੂਸਰੇ ਪਰੌਂਠੇ ਨੂੰ ਬਣਾਉਣ ਲਈ ਵੀ 5 ਤੋਂ 7 ਮਿੰਟ ਆਰਾਮ ਨਾਲ ਤੁਹਾਨੂੰ ਲੱਗ ਜਾਂਦੇ ਆ। ਪਹਿਲਾਂ ਇਹਨੂੰ ਥੋੜ੍ਹਾ ਜਿਹਾ ਜਦੋਂ ਅਸੀਂ ਫੈਲਾਉਣਾ ਹੁੰਦਾ ਹੈ, ਉਦੋਂ ਵੀ ਇਹਨੂੰ ਸੈੱਟ ਕਰਨ ਨੂੰ ਵੀ ਟਾਈਮ ਲੱਗਦਾ ਵਾ। ਤੇ ਉਸ ਦੇ ਬਾਅਦ ਕਵਰ ਕਰਕੇ 2-3 ਮਿੰਟ ਲਈ ਇੱਕ ਸਾਈਡ, 2-3 ਮਿੰਟ ਲਈ ਦੂਸਰੀ ਸਾਈਡ ਪਕਾਉਣਾ, ਤਾਂ ਤਕਰੀਬਨ 7-8 ਮਿੰਟ ਦਾ ਟਾਈਮ ਆਰਾਮ ਨਾਲ ਲੱਗ ਜਾਂਦਾ। ਇਨ ਬਿਟਵੀਨ ਟਾਈਮ ਦੇ ਵਿੱਚ ਤੁਸੀਂ ਕੋਈ ਹੋਰ ਕੰਮ ਵੀ ਕਰ ਸਕਦੇ ਹੋ, ਨਾਲ ਦੀ ਨਾਲ ਚਾਹ ਬਣਾ ਸਕਦੇ ਹੋ, ਭਾਂਡੇ ਮਾਂਜ ਸਕਦੇ ਹੋ, ਆਪਣੇ ਕਈ ਛੋਟੇ-ਮੋਟੇ ਕੰਮ ਜਿਹੜੇ ਕਿਚਨ ਦੇ ਰੂਟੀਨ ਦੇ ਰੈਗੂਲਰ, ਟਿਫਨ ਪੈਕ ਕਰ ਸਕਦੇ ਹੋ। ਇਸ ਤਰ੍ਹਾਂ ਵਾਲੇ ਕੰਮ ਨਾਲ ਦੀ ਨਾਲ ਤੁਸੀਂ ਨਿਪਟਾ ਸਕਦੇ ਹੋ। ਨਹੀਂ ਤਾਂ ਤੁਸੀਂ ਇਹ ਸੋਚ ਲਓ ਕਿ ਇਹਨਾਂ ਪਰੌਂਠਿਆਂ ਨੂੰ ਬਣਾਉਣ ਦੇ ਲਈ ਤੁਹਾਨੂੰ ਆਮ ਨਾਲੋਂ ਡਬਲ ਟਾਈਮ ਲੱਗਣ ਵਾਲਾ ਵਾ। ਜੇ ਤੁਸੀਂ ਆਟਾ ਗੁੰਨਣ ਤੋਂ ਬਚ ਗਏ ਤਾਂ ਪਰੌਂਠੇ ਬਣਾਉਣ ਲਈ ਥੋੜ੍ਹਾ ਟਾਈਮ ਵੱਧ ਲੱਗਦਾ ਵਾ। ਇਸ ਤਰ੍ਹਾਂ ਇਹ ਮਜ਼ੇਦਾਰ ਜਿਹੇ ਪਰੌਂਠੇ ਬਣ ਕੇ ਰੈਡੀ ਹੋ ਗਏ। ਇੰਨੀ ਮਿਹਨਤ ਦੇ ਬਾਅਦ ਜਦੋਂ ਇਸ ਤਰ੍ਹਾਂ ਮਜ਼ੇਦਾਰ ਪਰੌਂਠੇ ਬਣੇ ਤਾਂ ਵਾਕਈ ਹੀ ਤੁਹਾਨੂੰ ਖਾਣ ਦਾ ਵੀ ਮਜ਼ਾ ਆ ਜਾਏਗਾ। ਪਰ ਇਹ ਬਹੁਤ ਜ਼ਿਆਦਾ ਟੇਸਟੀ ਬਣਦੇ ਆ ਤੇ ਸੌਫਟ ਸੌਫਟ ਬਣਦੇ ਆ। ਲੰਚ ਦੇ ਵਿੱਚ ਤਾਂ ਖਾਸ ਕਰਕੇ ਲੈ ਕੇ ਜਾਓ, ਸਭ ਨੂੰ ਬਹੁਤ ਪਸੰਦ ਆਉਣ ਵਾਲੇ ਆ ਤੇ ਸਾਰੇ ਤੁਹਾਡੀਆਂ ਬਹੁਤ ਤਾਰੀਫਾਂ ਕਰਨ ਵਾਲੇ ਆ। ਖਾਣ ਦੇ ਵਿੱਚ ਰੈਗੂਲਰ ਵਾਂਗੂ ਤੁਸੀਂ ਤਿੰਨ ਚਾਰ ਪਰੌਂਠੇ ਜੇਕਰ ਖਾਂਦੇ ਹੋ ਤਾਂ ਆਰਾਮ ਨਾਲ ਉਨੇ ਹੀ ਖਾ ਜਾਓਗੇ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ। ਆਪਣਾ ਫੀਡਬੈਕ ਮੇਰੇ ਨਾਲ ਜ਼ਰੂਰ ਸ਼ੇਅਰ ਕਰਿਓ। ਤੁਸੀਂ ਇੱਕ ਵਾਰ ਟਰਾਈ ਜ਼ਰੂਰ ਕਰਿਓ, ਇਸ ਤਰ੍ਹਾਂ ਬਣਾਇਓ ਤੇ ਪਤਲੇ ਪਤਲੇ ਪਰੌਂਠੇ ਬਣਾ ਕੇ ਫੈਮਿਲੀ ਨੂੰ ਕਰਾਓ ਜੀ ਇੰਜੋਏ। ਤੇ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਜਾਂਦੇ ਜਾਂਦੇ। ਬਹੁਤ ਬਹੁਤ ਧੰਨਵਾਦ।